ਭਾਰਤ ਦੇ ਫੌਜੀ ਦੀ ਇਹ ਵੀਡੀਓ ਜਿਸ ਨੂੰ ਦੇਖ ਕੇ ਤੁਸੀਂ ਵੀ ਮਾਣ ਮਹਿਸੂਸ ਕਰੋਗੇ ਜਦੋਂ ਕਿਸੇ ਨੇ ਪੁੱਛਿਆ ਕਿ ਜੇ ਭਾਰਤ 'ਚ ਬੰਗਲਾਦੇਸ਼ ਵਰਗੇ ਹਾਲਾਤ ਪੈਦਾ ਹੋ ਗਏ ਤਾਂ ਕੀ ਤਿਆਰੀ ਹੈ ਤੁਹਾਡੀ ਤਾਂ ਸੁਣੋ ਸਾਡੇ ਇਸ ਫੌਜੀ ਅਫਸਰ ਨੇ ਕੀ ਜਵਾਬ ਦਿੱਤਾ ᱛੋ ਗਾਈਜ਼ ਇੱਕ ਬਾਈ ਨੇ ਦੋ ਲਾਈਨਾਂ ਪੋਸਟ ਕਰੀ ਹੈ ਕਿ ਅਗਰ ਬੰਗਲਾਦੇਸ਼ ਵਾਲੇ ਹਾਲਾਤ ਕੁਝ ਮਹੀਨਿਆਂ ਮੇਂ ਇੰਡੀਆ ਮੇ ਲਾਏ ਜਾਏ ਤਾਂ

और इतना आसान नहीं है हमारे पास में से गुजरना तो आप खुले खाओ नंगे नहाओ एंजॉय करो तुम्हारे ऊपर आंच भी नहीं आएगी मेरे भाई समझे वाकई मान महसूस है साड़े फ बीरो रिपोर्ट एस एम जेड न्यूज ਸਾਡੇ ਭਾਰਤ ਦੇ ਫੌਜੀ ਦੀ ਇਹ ਵੀਡੀਓ ਜਿਸ ਨੂੰ ਦੇਖ ਕੇ ਤੁਸੀਂ ਵੀ ਮਾਣ ਮਹਿਸੂਸ ਕਰੋਗੇ ਜਦੋਂ ਕਿਸੇ ਨੇ ਪੁੱਛਿਆ ਕਿ ਜੇ ਭਾਰਤ 'ਚ ਬੰਗਲਾਦੇਸ਼ ਵਰਗੇ ਹਾਲਾਤ ਪੈਦਾ ਹੋ ਗਏ ਤਾਂ ਕੀ ਤਿਆਰੀ ਹੈ ਤੁਹਾਡੀ ਤਾਂ ਸੁਣੋ ਸਾਡੇ ਇਸ ਫੌਜੀ ਅਫਸਰ ਨੇ ਕੀ ਜਵਾਬ ਦਿੱਤਾ ᱛੋ ਗਾਈਜ਼ ਇੱਕ ਭਾਈ ਨੇ ਦੋ ਲਾਈਨਾਂ ਪੋਸਟ ਕਰੀਏ ਕਿ ਅਗਰ ਬੰਗਲਾਦੇਸ਼ ਵਾਲੇ ਹਾਲਾਤ ਕੁਝ ਮਹੀਨوں ਮੇਂ ਇੰਡੀਆ ਮੇ ਲਾਏ ਜਾਏ ਤਾਂ ਆਪਕੀ ਕੀ ਤਿਆਰੀ ਹੋਗੀ ᱛੋ ਮੈਂ ਬਤਾਨਾ ਚਾਹੁੰਗਾ ਉਸ ਭਾਈ ਕੋ ਕਿ ਭਾਈ ਇਹ ਹਾਲਾਤ ਲਾਣੇ ਕੇ ਲੀਏ ਸਭ ਸੇ ਪਹਿਲੇ ਹਮਾਰੇ ਉਪਰ ਸੇ ਗੁਜ਼ਰਨਾ ਪੜੇਗਾ ਔਰ ਇਤਨਾ ਆਸਾਨ ਨਹੀਂ ਹੈ ਹਮਾਰੇ ਪਾਸ ਮੈਸੇ ਗੁਜ਼ਰਨਾ ਤੋ ਆਪ ਖੁੱਲੇ ਖਾਓ ਨੰਗੇ ਨਾਓ ਇੰਜੋਏ ਕਰੋ ਤੁਹਾਰੇ ਉਪਰ ਆਂਚ ਵੀ ਨਹੀਂ ਆਏਗੀ ਮੇਰੇ ਭਾਈ ਸਮਝੇ ਵਾਕਈ ਮਾਣ ਮਹਿਸੂਸ ਹੁੰਦਾ ਸਾਡੇ ਇਹਨਾਂ ਫੌਜੀਆ ਤੇ ਬਿਊਰੋ ਰਿਪੋਰਟ ਐਸ ਐਮ ਜ਼ेड ਨਿਊਜ਼ ਸਾਡੇ ਭਾਰਤ ਦੇ ਫੌਜੀ ਦੀ ਇਹ ਵੀਡੀਓ ਜਿਸ ਨੂੰ ਦੇਖ ਕੇ ਤੁਸੀਂ ਵੀ ਮਾਣ ਮਹਿਸੂਸ ਕਰੋਗੇ ਜਦੋਂ ਕਿਸੇ ਨੇ ਪੁੱਛਿਆ ਕਿ ਜੇ ਭਾਰਤ 'ਚ ਬੰਗਲਾਦੇਸ਼ ਵਰਗੇ ਹਾਲਾਤ ਪੈਦਾ ਹੋ ਗਏ ਤਾਂ ਕੀ ਤਿਆਰੀ ਹੈ ਤੁਹਾਡੀ ਤਾਂ ਸੁਣੋ ਸਾਡੇ ਇਸ ਫੌਜੀ ਅਫਸਰ ਨੇ ਕੀ ਜਵਾਬ ਦਿੱਤਾ तो गाइज एक भाई ने दो लाइनें पोस्ट करी हैं कि अगर बांग्लादेश वाले हालात कुछ महीनों में इंडिया में लाए जाएं तो आपकी क्या तैयारी होगी तो मैं बताना चाहूंगा उस भाई को कि भाई ये हालात लाने के लिए सबसे पहले हमारे ऊपर से गुजरना पड़ेगा और इतना आसान नहीं है हमारे पास में से गुजरना तो आप खुले खाओ नंगे नहाओ इंजॉय करो तुम्हारे ऊपर आंच भी नहीं आएगी मेरे भाई समझे वाकई मान महसूस होंडे फौजिया रिपोर्ट SMZ न्यूज़ ਸਾਡੇ ਭਾਰਤ ਦੇ ਫੌਜੀ ਦੀ ਇਹ ਵੀਡੀਓ ਜਿਸ ਨੂੰ ਦੇਖ ਕੇ ਤੁਸੀਂ ਵੀ ਮਾਣ ਮਹਿਸੂਸ ਕਰੋਗੇ ਜਦੋਂ ਕਿਸੇ ਨੇ ਪੁੱਛਿਆ ਕਿ ਜੇ ਭਾਰਤ 'ਚ ਬੰਗਲਾਦੇਸ਼ ਵਰਗੇ ਹਾਲਾਤ ਪੈਦਾ ਹੋ ਗਏ ਤਾਂ ਕੀ ਤਿਆਰੀ ਹੈ ਤੁਹਾਡੀ ਤਾਂ ਸੁਣੋ ਸਾਡੇ ਇਸ ਫੌਜੀ ਅਫਸਰ ਨੇ ਕੀ ਜਵਾਬ ਦਿੱਤਾ ਤਾਂ ਗਾਈਜ਼ ਇੱਕ ਭਾਈ ਨੇ ਦੋ ਲਾਈਨਾਂ ਪੋਸਟ ਕਰੀਆਂ ਕਿ ਅਗਰ ਬੰਗਲਾਦੇਸ਼ ਵਾਲੇ ਹਾਲਾਤ ਕੁਝ ਮਹੀਨوں 'ਚ ਇੰਡੀਆ 'ਚ ਲਾਏ ਜਾਏ ਤਾਂ ਆਪकी ਕੀ ਤਿਆਰੀ ਹੋਗੀ ਤਾਂ ਮੈਂ ਬਤਾਨਾ ਚਾਹੁੰਗਾ ਉਸ ਭਾਈ ਕੋ ਕਿ ਭਾਈ ਇਹ ਹਾਲਾਤ ਲਾਣੇ ਲਈ सबसे पहले हमारे ऊपर से गुजरना पड़ेगा और इतना आसान नहीं है हमारे पास में से गुजरना तो आप खुले खाओ नंगे नहाओ इंजॉय करो तुम्हारे ऊपर आंच भी नहीं आएगी मेरे भाई समझे वाकई मान महसूस होंगे ਸਾਡੇ ਭਾਰਤ ਦੇ ਫੌਜੀ ਦੀ ਇਹ ਵੀਡੀਓ ਜਿਸ ਨੂੰ ਦੇਖ ਕੇ ਤੁਸੀਂ ਵੀ ਮਾਣ ਮਹਿਸੂਸ ਕਰੋਗੇ ਜਦੋਂ ਕਿਸੇ ਨੇ ਪੁੱਛਿਆ ਕਿ ਜੇ ਭਾਰਤ 'ਚ ਬੰਗਲਾਦੇਸ਼ ਵਰਗੇ ਹਾਲਾਤ ਪੈਦਾ ਹੋ ਗਏ ਤਾਂ ਕੀ ਤਿਆਰੀ ਹੈ ਤੁਹਾਡੀ ਤਾਂ ਸੁਣੋ ਸਾਡੇ ਇਸ ਫੌਜੀ ਅਫਸਰ ਨੇ ਕੀ ਜਵਾਬ ਦਿੱਤਾ ਤਾਂ ਗਾਈਜ਼ ਇੱਕ ਭਾਈ ਨੇ ਦੋ ਲਾਈਨਾਂ ਪੋਸਟ ਕਰੀਆਂ ਕਿ ਅਗਰ ਬੰਗਲਾਦੇਸ਼ ਵਾਲੇ ਹਾਲਾਤ ਕੁਝ ਮਹੀਨਿਆਂ 'ਚ ਇੰਡੀਆ 'ਚ ਲਾਏ ਜਾਏ ਤਾਂ ਆਪਕੀ ਕੀ ਤਿਆਰੀ ਹੋਗੀ ਤਾਂ ਮੈਂ ਬਤਾਨਾ ਚਾਹੁੰਗਾ ਉਸ ਭਾਈ ਕੋ ਕਿ ਭਾਈ ਇਹ ਹਾਲਾਤ ਲਾਣੇ ਲਈ ਸਭ ਤੋਂ ਪਹਿਲੇ ਸਾਡੇ ਉੱਪਰੋਂ ਸੇ ਗੁਜ਼ਰਨਾ ਪਵੇਗਾ ਔਰ ਇਤਨਾ ਆਸਾਨ ਨਹੀਂ ਹੈ ਹਮਾਰੇ ਪਾਸ ਮੈਸੇ ਗੁਜ਼ਰਨਾ। ਤੋ ਆਪ ਖੁੱਲੇ ਖਾਓ ਨੰਗੇ ਨਾਓ ਇੰਜੋਏ ਕਰੋ। ਤੁਹਾਰੇ ਉਪਰ ਆਂਚ ਵੀ ਨਹੀਂ ਆਏਗੀ ਮੇਰੇ ਭਾਈ। ਸਮਝੇ? ਵਾਕਈ ਮਾਣ ਮਹਿਸੂਸ ਹੁੰਦਾ ਹੈ ਸਾਡੇ ਇਹਨਾਂ ਫੌਜੀਆ ਤੇ। ਬਿਊਰੋ ਰਿਪੋਰਟ ਐਸ ਐਮ ਜ਼ेड ਨਿਊਜ਼। ਸਾਡੇ ਭਾਰਤ ਦੇ ਫੌਜੀ ਦੀ ਇਹ ਵੀਡੀਓ ਜਿਸ ਨੂੰ ਦੇਖ ਕੇ ਤੁਸੀਂ ਵੀ ਮਾਣ ਮਹਿਸੂਸ ਕਰੋਗੇ। ਜਦੋਂ ਕਿਸੇ ਨੇ ਪੁੱਛਿਆ ਕਿ ਜੇ ਭਾਰਤ 'ਚ ਬੰਗਲਾਦੇਸ਼ ਵਰਗੇ ਹਾਲਾਤ ਪੈਦਾ ਹੋ ਗਏ ਤਾਂ ਕੀ ਤਿਆਰੀ ਹੈ ਤੁਹਾਡੀ? ਤਾਂ ਸੁਣੋ ਸਾਡੇ ਇਸ ਫੌਜੀ ਅਫਸਰ ਨੇ ਕੀ ਜਵਾਬ ਦਿੱਤਾ। तो एक भाई ने दो लाइनें पोस्ट करी हैं कि अगर बांग्लादेश वाले हालात कुछ महीनों में इंडिया में लाए जाएं तो आपकी क्या तैयारी होगी तो मैं बताना चाहूंगा उस भाई को कि भाई ये हालात लाने के लिए सबसे पहले हमारे ऊपर से गुजरना पड़ेगा और इतना आसान नहीं है हमारे पास में से गुजरना तो आप खुले खाओ नंगे नहाओ इंजॉय करो तुम्हारे ऊपर आंच भी नहीं आएगी मेरे भाई समझे वाकई मान महसूस हों फ रिपोर्ट AMZ न्यूज़ ਸਾਡੇ ਭਾਰਤ ਦੇ ਫੌਜੀ ਦੀ ਇਹ ਵੀਡੀਓ ਜਿਸ ਨੂੰ ਦੇਖ ਕੇ ਤੁਸੀਂ ਵੀ ਮਾਣ ਮਹਿਸੂਸ ਕਰੋਗੇ ਜਦੋਂ ਕਿਸੇ ਨੇ ਪੁੱਛਿਆ ਕਿ ਜੇ ਭਾਰਤ 'ਚ ਬੰਗਲਾਦੇਸ਼ ਵਰਗੇ ਹਾਲਾਤ ਪੈਦਾ ਹੋ ਗਏ ਤਾਂ ਕੀ ਤਿਆਰੀ ਹੈ ਤੁਹਾਡੀ ਤਾਂ ਸੁਣੋ ਸਾਡੇ ਇਸ ਫੌਜੀ ਅਫਸਰ ਨੇ ਕੀ ਜਵਾਬ ਦਿੱਤਾ ਤਾਂ ਗਾਈਜ਼ ਇੱਕ ਬਾਈ ਨੇ ਦੋ ਲਾਈਨਾਂ ਪੋਸਟ ਕਰੀਏ ਕਿ ਅਗਰ ਬੰਗਲਾਦੇਸ਼ ਵਾਲੇ ਹਾਲਾਤ ਕੁਝ ਮਹੀਨوں ਮੇ ਇੰਡੀਆ ਮੇ ਲਾਏ ਜਾਏ ਤਾਂ ਆਪਕੀ ਕੀ ਤਿਆਰੀ ਹੋਗੀ ਤਾਂ ਮੈਂ ਬਤਾਨਾ ਚਾਹਾਂਗਾ ਉਸ ਬਾਈ ਕੋ ਕਿ ਭਾਈ ਇਹ ਹਾਲਾਤ ਲਾਣੇ ਕੇ ਲਈ सबसे पहले हमारे ऊपर से गुजरना पड़ेगा और इतना आसान नहीं है हमारे पास में से गुजरना तो आप खुले खाओ नंगे नहाओ इंजॉय करो तुम्हारे ऊपर आंच भी नहीं आएगी मेरे भाई समझे वाकई मान महसूस होंडे इन्हों फ ब्यूरो रिपोर्ट एस एम जेड ਨਿਊਜ਼ ਸਾਡੇ ਭਾਰਤ ਦੇ ਫੌਜੀ ਦੀ ਇਹ ਵੀਡੀਓ ਜਿਸ ਨੂੰ ਦੇਖ ਕੇ ਤੁਸੀਂ ਵੀ ਮਾਣ ਮਹਿਸੂਸ ਕਰੋਗੇ ਜਦੋਂ ਕਿਸੇ ਨੇ ਪੁੱਛਿਆ ਕਿ ਜੇ ਭਾਰਤ 'ਚ ਬੰਗਲਾਦੇਸ਼ ਵਰਗੇ ਹਾਲਾਤ ਪੈਦਾ ਹੋ ਗਏ ਤਾਂ ਕੀ ਤਿਆਰੀ ਹੈ ਤੁਹਾਡੀ ਤਾਂ ਸੁਣੋ ਸਾਡੇ ਇਸ ਫੌਜੀ ਅਫਸਰ ਨੇ ਕੀ ਜਵਾਬ ਦਿੱਤਾ ਤਾਂ ਗਾਈਜ਼ ਇੱਕ ਭਾਈ ਨੇ ਦੋ ਲਾਈਨਾਂ ਪੋਸਟ ਕਰੀ ਹੈ ਕਿ ਅਗਰ ਬੰਗਲਾਦੇਸ਼ ਵਾਲੇ ਹਾਲਾਤ ਕੁਝ ਮਹੀਨਿਆਂ 'ਚ ਇੰਡੀਆ 'ਚ ਲਾਏ ਜਾਏ ਤਾਂ ਆਪकी ਕੀ ਤਿਆਰੀ ਹੋਗੀ ਤਾਂ ਮੈਂ ਬਤਾਨਾ ਚਾਹੁੰਗਾ ਉਸ ਭਾਈ ਕੋ ਕਿ ਭਾਈ ਇਹ ਹਾਲਾਤ ਲਾਣੇ ਲਈ ਸਭ ਤੋਂ ਪਹਿਲੇ ਹਮਾਰੇ ਉੱਪਰੋਂ ਸੇ ਗੁਜ਼ਰਨਾ ਪੜੇਗਾ। ਔਰ ਇਤਨਾ ਆਸਾਨ ਨਹੀਂ ਹੈ ਹਮਾਰੇ ਪਾਸ ਮੇਂ ਸੇ ਗੁਜ਼ਰਨਾ। ਤੋ ਆਪ ਖੁੱਲੇ ਖਾਓ, ਨੰਗੇ ਨਾਓ ਇੰਜੋਏ ਕਰੋ। ਤੁਹਾਰੇ ਉੱਪਰ ਆਂਚ ਵੀ ਨਹੀਂ ਆਏਗੀ ਮੇਰੇ ਭਾਈ। ਸਮਝੇ? ਵਾਕਈ ਮਾਣ ਮਹਿਸੂਸ ਹੁੰਦਾ ਸਾਡੇ ਇਹਨਾਂ ਫੌਜੀਆ ਤੇ। ਬਿਊਰੋ ਰਿਪੋਰਟ, ਐਸ ਐਮ ਜ਼ेड ਨਿਊਜ਼। ਸਾਡੇ ਭਾਰਤ ਦੇ ਫੌਜੀ ਦੀ ਇਹ ਵੀਡੀਓ ਜਿਸ ਨੂੰ ਦੇਖ ਕੇ ਤੁਸੀਂ ਵੀ ਮਾਣ ਮਹਿਸੂਸ ਕਰੋਗੇ। ਜਦੋਂ ਕਿਸੇ ਨੇ ਪੁੱਛਿਆ ਕਿ ਜੇ ਭਾਰਤ 'ਚ ਬੰਗਲਾਦੇਸ਼ ਵਰਗੇ ਹਾਲਾਤ ਪੈਦਾ ਹੋ ਗਏ ਤਾਂ ਕੀ ਤਿਆਰੀ है तो अड़ी। ता सुनो साडे इस फौजी अफसर ने की जवाब तो एक भाई ने दो लाइने पोस्ट करी है की अगर बांग्लादेश वाले हालात कुछ महीनों में इंडिया में लाए जाए तो आपकी क्या तैयारी होगी तो मैं बताना चाहूंगा उस भाई को कि भाई ये हालात लाने के लिए सबसे पहले हमारे ऊपर से गुजरना पड़ेगा और इतना आसान नहीं है हमारे पास में से गुजरना तो आप खुले खाओ नंगे नहाओ एंजॉय करो तुम्हारे ऊपर आंच भी नहीं आएगी मेरे भाई ਸਮਝੇ ਵਾਕਈ ਮਾਣ ਮਹਿਸੂਸ ਹੁੰਦਾ ਹੈ ਸਾਡੇ ਇਹਨਾਂ ਫੌਜੀਆ ਤੇ ਬਿਊਰੋ ਰਿਪੋਰਟ ਐਸ ਐਮ ਜ਼ੈਡ ਨਿਊਜ਼ ਸਾਡੇ ਭਾਰਤ ਦੇ ਫੌਜੀ ਦੀ ਇਹ ਵੀਡੀਓ ਜਿਸ ਨੂੰ ਦੇਖ ਕੇ ਤੁਸੀਂ ਵੀ ਮਾਣ ਮਹਿਸੂਸ ਕਰੋਗੇ ਜਦੋਂ ਕਿਸੇ ਨੇ ਪੁੱਛਿਆ ਕਿ ਜੇ ਭਾਰਤ 'ਚ ਬੰਗਲਾਦੇਸ਼ ਵਰਗੇ ਹਾਲਾਤ ਪੈਦਾ ਹੋ ਗਏ ਤਾਂ ਕੀ ਤਿਆਰੀ ਹੈ ਤੁਹਾਡੀ ਤਾਂ ਸੁਣੋ ਸਾਡੇ ਇਸ ਫੌਜੀ ਅਫਸਰ ਨੇ ਕੀ ਜਵਾਬ ਦਿੱਤਾ ᱛᱚ ਗਾਈਜ਼ ਇੱਕ ਭਾਈ ਨੇ ਦੋ ਲਾਈਨਾਂ ਪੋਸਟ ਕਰੀ ਹੈ ਕਿ ਅਗਰ ਬੰਗਲਾਦੇਸ਼ ਵਾਲੇ ਹਾਲਾਤ ਕੁਝ ਮਹੀਨਿਆਂ 'ਚ ਇੰਡੀਆ 'ਚ ਲਾਏ ਜਾਏ ਤਾਂ ਆਪਕੀ ਕੀ ਤਿਆਰੀ ਹੋਗੀ तो मैं बताना चाहूंगा उस भाई को कि भाई ये हालात लाने के लिए सबसे पहले हमारे ऊपर से गुजरना पड़ेगा और इतना आसान नहीं है हमारे पास में से गुजरना तो आप खुले खाओ नंगे नहाओ इंजॉय करो तुम्हारे ऊपर आंच भी नहीं आएगी मेरे भाई समझे वाकई मान महसूस हों ब्यूरो रिपोर्ट एस एम जेड न्यूज ਸਾਡੇ ਭਾਰਤ ਦੇ ਫੌਜੀ ਦੀ ਇਹ ਵੀਡੀਓ ਜਿਸ ਨੂੰ ਦੇਖ ਕੇ ਤੁਸੀਂ ਵੀ ਮਾਣ ਮਹਿਸੂਸ ਕਰੋਗੇ ਜਦੋਂ ਕਿਸੇ ਨੇ ਪੁੱਛਿਆ ਕਿ ਜੇ ਭਾਰਤ 'ਚ ਬੰਗਲਾਦੇਸ਼ ਵਰਗੇ ਹਾਲਾਤ ਪੈਦਾ ਹੋ ਗਏ ਤਾਂ ਕੀ ਤਿਆਰੀ ਹੈ ਤੁਹਾਡੀ ਤਾਂ ਸੁਣੋ ਸਾਡੇ ਇਸ ਫੌਜੀ ਅਫਸਰ ਨੇ ਕੀ ਜਵਾਬ ਦਿੱਤਾ ᱛੋ ਗਾਈਜ਼ ਇੱਕ ਭਾਈ ਨੇ ਦੋ ਲਾਈਨਾਂ ਪੋਸਟ ਕਰੀ ਹੈ ਕਿ ਅਗਰ ਬੰਗਲਾਦੇਸ਼ ਵਾਲੇ ਹਾਲਾਤ ਕੁਝ ਮਹੀਨਿਆਂ 'ਚ ਇੰਡੀਆ 'ਚ ਲਾਏ ਜਾਏ ਤਾਂ ਆਪਕੀ ਕੀ ਤਿਆਰੀ ਹੋਗੀ ᱛੋ ਮੈਂ ਬਤਾਨਾ ਚਾਹੁੰਗਾ ਉਸ ਭਾਈ ਕੋ ਕਿ ਭਾਈ ਇਹ ਹਾਲਾਤ ਲਾਣੇ ਕੇ ਲਿਏ ਸਭ ਤੋਂ ਪਹਿਲੇ ਹਮਾਰੇ ਉੱਪਰ ਸੇ ਗੁਜ਼ਰਨਾ ਪੜੇਗਾ ਔਰ ਇਤਨਾ ਆਸਾਨ ਨਹੀਂ ਹੈ ਹਮਾਰੇ ਪਾਸ ਮੈਸੇ ਗੁਜ਼ਰਨਾ ਤੋ ਆਪ ਖੁੱਲੇ ਖਾਓ ਨੰਗੇ ਨਾਓ ਇੰਜੋਏ ਕਰੋ ਤੁਹਾਰੇ ਉਪਰ ਆਂਚ ਵੀ ਨਹੀਂ ਆਏਗੀ ਮੇਰੇ ਭਾਈ ਸਮਝੇ ਵਾਕਈ ਮਾਣ ਮਹਿਸੂਸ ਹੁੰਦਾ ਹੈ ਸਾਡੇ ਇਨਾ ਫੌਜੀਆ ਤੇ ਬਿਊਰੋ ਰਿਪੋਰਟ ਐਸ ਐਮ ਜ਼ेड ਨਿਊਜ਼ ਸਾਡੇ ਭਾਰਤ ਦੇ ਫੌਜੀ ਦੀ ਇਹ ਵੀਡੀਓ ਜਿਸ ਨੂੰ ਦੇਖ ਕੇ ਤੁਸੀਂ ਵੀ ਮਾਣ ਮਹਿਸੂਸ ਕਰੋਗੇ ਜਦੋਂ ਕਿਸੇ ਨੇ ਪੁੱਛਿਆ ਕਿ ਜੇ ਭਾਰਤ ਤੇ ਬੰਗਲਾਦੇਸ਼ ਵਰਗੇ ਹਾਲਾਤ ਪੈਦਾ ਹੋ ਗਏ ਤਾਂ ਕੀ ਤਿਆਰੀ ਹੈ ਤੁਹਾਡੀ ਤਾਂ ਸੁਣੋ ਸਾਡੇ ਇਸ ਫੌਜੀ ਅਫਸਰ ਨੇ ਕੀ ਜਵਾਬ ਦਿੱਤਾ तो गाइज एक भाई ने दो लाइनें पोस्ट करी हैं कि अगर बांग्लादेश वाले हालात कुछ महीनों में इंडिया में लाए जाएं तो आपकी क्या तैयारी होगी तो मैं बताना चाहूंगा उस भाई को कि भाई ये हालात लाने के लिए सबसे पहले हमारे ऊपर से गुजरना पड़ेगा और इतना आसान नहीं है हमारे पास में से गुजरना तो आप खुले खाओ नंगे नहाओ इंजॉय करो तुम्हारे ऊपर आंच भी नहीं आएगी मेरे भाई समझे वाकई मान महसूस होंगे बीरो रिपोर्ट SMZ News ਸਾਡੇ ਭਾਰਤ ਦੇ ਫੌਜੀ ਦੀ ਇਹ ਵੀਡੀਓ ਜਿਸ ਨੂੰ ਦੇਖ ਕੇ ਤੁਸੀਂ ਵੀ ਮਾਣ ਮਹਿਸੂਸ ਕਰੋਗੇ ਜਦੋਂ ਕਿਸੇ ਨੇ ਪੁੱਛਿਆ ਕਿ ਜੇ ਭਾਰਤ 'ਚ ਬੰਗਲਾਦੇਸ਼ ਵਰਗੇ ਹਾਲਾਤ ਪੈਦਾ ਹੋ ਗਏ ਤਾਂ ਕੀ ਤਿਆਰੀ ਹੈ ਤੁਹਾਡੀ ਤਾਂ ਸੁਣੋ ਸਾਡੇ ਇਸ ਫੌਜੀ ਅਫਸਰ ਨੇ ਕੀ ਜਵਾਬ ਦਿੱਤਾ ਤੋ ਗਾਈਜ਼ ਇੱਕ ਭਾਈ ਨੇ ਦੋ ਲਾਈਨਾਂ ਪੋਸਟ ਕਰੀਏ ਕਿ ਅਗਰ ਬੰਗਲਾਦੇਸ਼ ਵਾਲੇ ਹਾਲਾਤ ਕੁਝ ਮਹੀਨوں ਮੇਂ ਇੰਡੀਆ ਮੇ ਲਾਏ ਜਾਏ ਤਾਂ ਆਪਕੀ ਕੀ ਤਿਆਰੀ ਹੋਗੀ ਤੋ ਮੈਂ ਬਤਾਨਾ ਚਾਹੁੰਗਾ ਉਸ ਭਾਈ ਕੋ ਕਿ ਭਾਈ ਇਹ ਹਾਲਾਤ ਲਾਣੇ ਕੇ ਲੀਏ सबसे पहले हमारे ऊपर से गुजरना पड़ेगा और इतना आसान नहीं है हमारे पास में से गुजरना तो आप खुले खाओ नंगे नाव एंजॉय करो तुम्हारे ऊपर आंच भी नहीं आएगी मेरे भाई समझे वाकई मान महसूस होंडे इना फौजियाँ रिपोर्ट एस एम जेड न्यूज ਸਾਡੇ ਭਾਰਤ ਦੇ ਫੌਜੀ ਦੀ ਇਹ ਵੀਡੀਓ ਜਿਸ ਨੂੰ ਦੇਖ ਕੇ ਤੁਸੀਂ ਵੀ ਮਾਣ ਮਹਿਸੂਸ ਕਰੋਗੇ ਜਦੋਂ ਕਿਸੇ ਨੇ ਪੁੱਛਿਆ ਕਿ ਜੇ ਭਾਰਤ 'ਚ ਬੰਗਲਾਦੇਸ਼ ਵਰਗੇ ਹਾਲਾਤ ਪੈਦਾ ਹੋ ਗਏ ਤਾਂ ਕੀ ਤਿਆਰੀ ਹੈ ਤੁਹਾਡੀ ਤਾਂ ਸੁਣੋ ਸਾਡੇ ਇਸ ਫੌਜੀ ਅਫਸਰ ਨੇ ਕੀ ਜਵਾਬ ਦਿੱਤਾ ᱛੋ ਗਾਈਜ਼ ਇੱਕ ਭਾਈ ਨੇ ਦੋ ਲਾਈਨਾਂ ਪੋਸਟ ਕਰੀਏ ਕਿ ਅਗਰ ਬੰਗਲਾਦੇਸ਼ ਵਾਲੇ ਹਾਲਾਤ ਕੁਝ ਮਹੀਨوں ਮੇਂ ਇੰਡੀਆ ਮੇ ਲਾਏ ਜਾਏ ਤਾਂ ਆਪਕੀ ਕੀ ਤਿਆਰੀ ਹੋਗੀ ਤੋ ਮੈਂ ਬਤਾਨਾ ਚਾਹੁੰਗਾ ਉਸ ਭਾਈ ਕੋ ਕਿ ਭਾਈ ਇਹ ਹਾਲਾਤ ਲਾਣੇ ਕੇ ਲੀਏ ਸਭ ਤੋਂ ਪਹਿਲੇ ਹਮਾਰੇ ਉਪਰ ਸੇ ਗੁਜ਼ਰਨਾ ਪੜੇਗਾ ਔਰ ਇਤਨਾ ਆਸਾਨ ਨਹੀਂ ਹੈ ਹਮਾਰੇ ਪਾਸ ਮੈਸੇ ਗੁਜ਼ਰਨਾ ਤੋ ਆਪ ਖੁੱਲੇ ਖਾਓ ਨੰਗੇ ਨਾਓ ਇੰਜੋਏ ਕਰੋ ਤੁਹਾਰੇ ਉਪਰ ਆਂਚ ਵੀ ਨਹੀਂ ਆਏਗੀ ਮੇਰੇ ਭਾਈ ਸਮਝੇ ਵਾਕਈ ਮਾਣ ਮਹਿਸੂਸ ਹੁੰਦਾ ਹੈ ਸਾਡੇ ਇਹਨਾਂ ਫੌਜੀਆ ਤੇ ਬਿਊਰੋ ਰਿਪੋਰਟ ਐਸ ਐਮ ਜ਼ेड ਨਿਊਜ਼ ਸਾਡੇ ਭਾਰਤ ਦੇ ਫੌਜੀ ਦੀ ਇਹ ਵੀਡੀਓ ਜਿਸ ਨੂੰ ਦੇਖ ਕੇ ਤੁਸੀਂ ਵੀ ਮਾਣ ਮਹਿਸੂਸ ਕਰੋਗੇ ਜਦੋਂ ਕਿਸੇ ਨੇ ਪੁੱਛਿਆ ਕਿ ਜੇ ਭਾਰਤ ਤੇ ਬੰਗਲਾਦੇਸ਼ ਵਰਗੇ ਹਾਲਾਤ ਪੈਦਾ ਹੋ ਗਏ ਤਾਂ ਕੀ ਤਿਆਰੀ ਹੈ ਤੁਹਾਡੀ ਤਾਂ ਸੁਣੋ ਸਾਡੇ ਇਸ ਫੌਜੀ ਅਫਸਰ ਨੇ ਕੀ ਜਵਾਬ ਦਿੱਤਾ तो गाइज एक भाई ने दो लाइनें पोस्ट करी हैं कि अगर बांग्लादेश वाले हालात कुछ महीनों में इंडिया में लाए जाएं तो आपकी क्या तैयारी होगी तो मैं बताना चाहूंगा उस भाई को कि भाई ये हालात लाने के लिए सबसे पहले हमारे ऊपर से गुजरना पड़ेगा और इतना आसान नहीं है हमारे पास में से गुजरना तो आप खुले खाओ नंगे नहाओ इंजॉय करो तुम्हारे ऊपर आंच भी नहीं आएगी मेरे भाई समझे वाकई मान महसूस होंडे इन फौजियाँ रिपोर्ट SMZ News ਸਾਡੇ ਭਾਰਤ ਦੇ ਫੌਜੀ ਦੀ ਇਹ ਵੀਡੀਓ ਜਿਸ ਨੂੰ ਦੇਖ ਕੇ ਤੁਸੀਂ ਵੀ ਮਾਣ ਮਹਿਸੂਸ ਕਰੋਗੇ ਜਦੋਂ ਕਿਸੇ ਨੇ ਪੁੱਛਿਆ ਕਿ ਜੇ ਭਾਰਤ 'ਚ ਬੰਗਲਾਦੇਸ਼ ਵਰਗੇ ਹਾਲਾਤ ਪੈਦਾ ਹੋ ਗਏ ਤਾਂ ਕੀ ਤਿਆਰੀ ਹੈ ਤੁਹਾਡੀ ਤਾਂ ਸੁਣੋ ਸਾਡੇ ਇਸ ਫੌਜੀ ਅਫਸਰ ਨੇ ਕੀ ਜਵਾਬ ਦਿੱਤਾ ᱛੋ ਗਾਈਜ਼ ਇੱਕ ਬਾਈ ਨੇ ਦੋ ਲਾਈਨਾਂ ਪੋਸਟ ਕਰੀਏ ਕਿ ਅਗਰ ਬੰਗਲਾਦੇਸ਼ ਵਾਲੇ ਹਾਲਾਤ ਕੁਝ ਮਹੀਨوں ਮੇਂ ਇੰਡੀਆ ਮੇ ਲਾਏ ਜਾਏ ਤਾਂ ਆਪਕੀ ਕੀ ਤਿਆਰੀ ਹੋਗੀ ᱛੋ ਮੈਂ ਬਤਾਨਾ ਚਾਹੁੰਗਾ ਉਸ ਬਾਈ ਕੋ ਕਿ ਭਾਈ ਇਹ ਹਾਲਾਤ ਲਾਣੇ ਕੇ ਲੀਏ सबसे पहले हमारे ऊपर से गुजरना पड़ेगा और इतना आसान नहीं है हमारे पास में से गुजरना तो आप खुले खाओ नंगे नहाओ एंजॉय करो तुम्हारे ऊपर आंच भी नहीं आएगी मेरे भाई समझे वाकई मान महसूस होंगे फौजिया रिपोर्ट एस एम जेड ਨਿਊਜ਼ ਸਾਡੇ ਭਾਰਤ ਦੇ ਫੌਜੀ ਦੀ ਇਹ ਵੀਡੀਓ ਜਿਸ ਨੂੰ ਦੇਖ ਕੇ ਤੁਸੀਂ ਵੀ ਮਾਣ ਮਹਿਸੂਸ ਕਰੋਗੇ ਜਦੋਂ ਕਿਸੇ ਨੇ ਪੁੱਛਿਆ ਕਿ ਜੇ ਭਾਰਤ 'ਚ ਬੰਗਲਾਦੇਸ਼ ਵਰਗੇ ਹਾਲਾਤ ਪੈਦਾ ਹੋ ਗਏ ਤਾਂ ਕੀ ਤਿਆਰੀ ਹੈ ਤੁਹਾਡੀ ਤਾਂ ਸੁਣੋ ਸਾਡੇ ਇਸ ਫੌਜੀ ਅਫਸਰ ਨੇ ਕੀ ਜਵਾਬ ਦਿੱਤਾ ᱛᱚ ਗਾਈਜ਼ ਇੱਕ ਭਾਈ ਨੇ ਦੋ ਲਾਈਨਾਂ ਪੋਸਟ ਕਰੀ ਹੈ ਕਿ ਅਗਰ ਬੰਗਲਾਦੇਸ਼ ਵਾਲੇ ਹਾਲਾਤ ਕੁਝ ਮਹੀਨوں ਮੇ ਇੰਡੀਆ ਮੇ ਲਾਏ ਜਾਏ ਤਾਂ ਆਪਕੀ ਕੀ ਤਿਆਰੀ ਹੋਗੀ ᱛᱚ ਮੈਂ ਬਤਾਨਾ ਚਾਹੁੰਗਾ ਉਸ ਭਾਈ ਕੋ ਕਿ ਭਾਈ ਇਹ ਹਾਲਾਤ ਲਾਣੇ ਕੇ ਲੀਏ सबसे पहले हमारे ऊपर से गुजरना पड़ेगा और इतना आसान नहीं है हमारे पास में से गुजरना तो आप खुले खाओ नंगे नहाओ एंजॉय करो तुम्हारे ऊपर आंच भी नहीं आएगी मेरे भाई समझे वाकई मान महसूस होंगे फौजियाँ बीरो रिपोर्ट एस एम जेड न्यूज ਸਾਡੇ ਭਾਰਤ ਦੇ ਫੌਜੀ ਦੀ ਇਹ ਵੀਡੀਓ ਜਿਸ ਨੂੰ ਦੇਖ ਕੇ ਤੁਸੀਂ ਵੀ ਮਾਣ ਮਹਿਸੂਸ ਕਰੋਗੇ ਜਦੋਂ ਕਿਸੇ ਨੇ ਪੁੱਛਿਆ ਕਿ ਜੇ ਭਾਰਤ 'ਚ ਬੰਗਲਾਦੇਸ਼ ਵਰਗੇ ਹਾਲਾਤ ਪੈਦਾ ਹੋ ਗਏ ਤਾਂ ਕੀ ਤਿਆਰੀ ਹੈ ਤੁਹਾਡੀ ਤਾਂ ਸੁਣੋ ਸਾਡੇ ਇਸ ਫੌਜੀ ਅਫਸਰ ਨੇ ਕੀ ਜਵਾਬ ਦਿੱਤਾ ᱛੋ ਗਾਈਜ਼ ਇੱਕ ਭਾਈ ਨੇ ਦੋ ਲਾਈਨਾਂ ਪੋਸਟ ਕਰੀਆਂ ਕਿ ਅਗਰ ਬੰਗਲਾਦੇਸ਼ ਵਾਲੇ ਹਾਲਾਤ ਕੁਝ ਮਹੀਨوں ਮੇਂ ਇੰਡੀਆ ਮੇ ਲਾਏ ਜਾਏ ਤਾਂ ਆਪਕੀ ਕੀ ਤਿਆਰੀ ਹੋਗੀ ᱛੋ ਮੈਂ ਬਤਾਨਾ ਚਾਹੁੰਗਾ ਉਸ ਭਾਈ ਕੋ ਕਿ ਭਾਈ ਇਹ ਹਾਲਾਤ ਲਾਣੇ ਕੇ ਲਿਏ ਸਭ ਤੋਂ ਪਹਿਲੇ ਹਮਾਰੇ ਉਪਰ ਸੇ ਗੁਜ਼ਰਨਾ ਪੜੇਗਾ ਔਰ ਇਤਨਾ ਆਸਾਨ ਨਹੀਂ ਹੈ ਹਮਾਰੇ ਪਾਸ ਮੈਸੇ ਗੁਜ਼ਰਨਾ ਤੋ ਆਪ ਖੁੱਲੇ ਖਾਓ ਨੰਗੇ ਨਾਓ ਇੰਜੋਏ ਕਰੋ ਤੁਹਾਰੇ ਉਪਰ ਆਂਚ ਵੀ ਨਹੀਂ ਆਏਗੀ ਮੇਰੇ ਭਾਈ ਸਮਝੇ ਵਾਕਈ ਮਾਣ ਮਹਿਸੂਸ ਹੁੰਦਾ ਹੈ ਸਾਡੇ ਇਹਨਾਂ ਫੌਜੀਆ ਤੇ ਬਿਊਰੋ ਰਿਪੋਰਟ ਐਸ ਐਮ ਜ਼ेड ਨਿਊਜ਼ ਸਾਡੇ ਭਾਰਤ ਦੇ ਫੌਜੀ ਦੀ ਇਹ ਵੀਡੀਓ ਜਿਸ ਨੂੰ ਦੇਖ ਕੇ ਤੁਸੀਂ ਵੀ ਮਾਣ ਮਹਿਸੂਸ ਕਰੋਗੇ ਜਦੋਂ ਕਿਸੇ ਨੇ ਪੁੱਛਿਆ ਕਿ ਜੇ ਭਾਰਤ ਤੇ ਬੰਗਲਾਦੇਸ਼ ਵਰਗੇ ਹਾਲਾਤ ਪੈਦਾ ਹੋ ਗਏ ਤਾਂ ਕੀ ਤਿਆਰੀ ਹੈ ਤੁਹਾਡੀ ਤਾਂ ਸੁਣੋ ਸਾਡੇ ਇਸ ਫੌਜੀ ਅਫਸਰ ਨੇ ਕੀ ਜਵਾਬ ਦਿੱਤਾ तो गाइज एक भाई ने दो लाइनें पोस्ट करी हैं कि अगर बांग्लादेश वाले हालात कुछ महीनों में इंडिया में लाए जाएं तो आपकी क्या तैयारी होगी तो मैं बताना चाहूंगा उस भाई को कि भाई ये हालात लाने के लिए सबसे पहले हमारे ऊपर से गुजरना पड़ेगा और इतना आसान नहीं है हमारे पास में से गुजरना तो आप खुले खाओ नंगे नहाओ इंजॉय करो तुम्हारे ऊपर आंच भी नहीं आएगी मेरे भाई समझे वाकई मान महसूस होंडे फौजिया रिपोर्ट SMZ न्यूज़ ਸਾਡੇ ਭਾਰਤ ਦੇ ਫੌਜੀ ਦੀ ਇਹ ਵੀਡੀਓ ਜਿਸ ਨੂੰ ਦੇਖ ਕੇ ਤੁਸੀਂ ਵੀ ਮਾਣ ਮਹਿਸੂਸ ਕਰੋਗੇ ਜਦੋਂ ਕਿਸੇ ਨੇ ਪੁੱਛਿਆ ਕਿ ਜੇ ਭਾਰਤ 'ਚ ਬੰਗਲਾਦੇਸ਼ ਵਰਗੇ ਹਾਲਾਤ ਪੈਦਾ ਹੋ ਗਏ ਤਾਂ ਕੀ ਤਿਆਰੀ ਹੈ ਤੁਹਾਡੀ ਤਾਂ ਸੁਣੋ ਸਾਡੇ ਇਸ ਫੌਜੀ ਅਫਸਰ ਨੇ ਕੀ ਜਵਾਬ ਦਿੱਤਾ ᱛੋ ਗਾਈਜ਼ ਇੱਕ ਬਾਈ ਨੇ ਦੋ ਲਾਈਨਾਂ ਪੋਸਟ ਕਰੀਏ ਕਿ ਅਗਰ ਬੰਗਲਾਦੇਸ਼ ਵਾਲੇ ਹਾਲਾਤ ਕੁਝ ਮਹੀਨوں ਮੇਂ ਇੰਡੀਆ ਮੇ ਲਾਏ ਜਾਏ ਤਾਂ ਆਪਕੀ ਕੀ ਤਿਆਰੀ ਹੋਗੀ ᱛੋ ਮੈਂ ਬਤਾਨਾ ਚਾਹੁੰਗਾ ਉਸ ਬਾਈ ਕੋ ਕਿ ਭਾਈ ਇਹ ਹਾਲਾਤ ਲਾਣੇ ਕੇ ਲਈ सबसे पहले हमारे ऊपर से गुजरना पड़ेगा और इतना आसान नहीं है हमारे पास में से गुजरना तो आप खुले खाओ नंगे नहाओ एंजॉय करो तुम्हारे ऊपर आंच भी नहीं आएगी मेरे भाई समझे वाकई मान महसूस होंगे फौजियाँ ब्यूरो रिपोर्ट एस एम जेड ਨਿਊਜ਼ ਸਾਡੇ ਭਾਰਤ ਦੇ ਫੌਜੀ ਦੀ ਇਹ ਵੀਡੀਓ ਜਿਸ ਨੂੰ ਦੇਖ ਕੇ ਤੁਸੀਂ ਵੀ ਮਾਣ ਮਹਿਸੂਸ ਕਰੋਗੇ ਜਦੋਂ ਕਿਸੇ ਨੇ ਪੁੱਛਿਆ ਕਿ ਜੇ ਭਾਰਤ 'ਚ ਬੰਗਲਾਦੇਸ਼ ਵਰਗੇ ਹਾਲਾਤ ਪੈਦਾ ਹੋ ਗਏ ਤਾਂ ਕੀ ਤਿਆਰੀ ਹੈ ਤੁਹਾਡੀ ਤਾਂ ਸੁਣੋ ਸਾਡੇ ਇਸ ਫੌਜੀ ਅਫਸਰ ਨੇ ਕੀ ਜਵਾਬ ਦਿੱਤਾ ᱛੋ ਗਾਈਜ਼ ਇੱਕ ਬਾਈ ਨੇ ਦੋ ਲਾਈਨਾਂ ਪੋਸਟ ਕਰੀਏ ਕਿ ਅਗਰ ਬੰਗਲਾਦੇਸ਼ ਵਾਲੇ ਹਾਲਾਤ ਕੁਝ ਮਹੀਨوں ਮੇ ਇੰਡੀਆ ਮੇ ਲਾਏ ਜਾਏ ਤਾਂ ਆਪਕੀ ਕੀ ਤਿਆਰੀ ਹੋਗੀ ਤੋ ਮੈਂ ਬਤਾਨਾ ਚਾਹੂੰਗਾ ਉਸ ਬਾਈ ਕੋ ਕਿ ਭਾਈ ਇਹ ਹਾਲਾਤ ਲਾਣੇ ਕੇ ਲੀਏ ਸਭ ਸੇ ਪਹਿਲੇ ਹਮਾਰੇ ਉਪਰ ਸੇ ਗੁਜ਼ਰਨਾ ਪੜੇਗਾ ਔਰ ਇਤਨਾ ਆਸਾਨ ਨਹੀਂ ਹੈ ਹਮਾਰੇ ਪਾਸ ਮੈਸੇ ਗੁਜ਼ਰਨਾ ਤੋ ਆਪ ਖੁੱਲੇ ਖਾਓ ਨੰਗੇ ਨਾਓ ਇੰਜੋਏ ਕਰੋ ਤੁਹਾਰੇ ਉਪਰ ਆਂਚ ਵੀ ਨਹੀਂ ਆਏਗੀ ਮੇਰੇ ਭਾਈ ਸਮਝੇ ਵਾਕਈ ਮਾਣ ਮਹਿਸੂਸ ਹੁੰਦਾ ਹੈ ਸਾਡੇ ਇਨਾ ਫੌਜੀਆ ਤੇ ਬਿਊਰੋ ਰਿਪੋਰਟ ਐਸ ਐਮ ਜ਼ेड ਨਿਊਜ਼ ਸਾਡੇ ਭਾਰਤ ਦੇ ਫੌਜੀ ਦੀ ਇਹ ਵੀਡੀਓ ਜਿਸ ਨੂੰ ਦੇਖ ਕੇ ਤੁਸੀਂ ਵੀ ਮਾਣ ਮਹਿਸੂਸ ਕਰੋਗੇ ਜਦੋਂ ਕਿਸੇ ਨੇ ਪੁੱਛਿਆ ਕਿ ਜੇ ਭਾਰਤ 'ਚ ਬੰਗਲਾਦੇਸ਼ ਵਰਗੇ ਹਾਲਾਤ ਪੈਦਾ ਹੋ ਗਏ ਤਾਂ ਕੀ ਤਿਆਰੀ ਹੈ ਤੁਹਾਡੀ ਤਾਂ ਸੁਣੋ ਸਾਡੇ ਇਸ ਫੌਜੀ ਅਫਸਰ ਨੇ ਕੀ ਜਵਾਬ ਦਿੱਤਾ तो गाइज एक भाई ने दो लाइनें पोस्ट करी हैं कि अगर बांग्लादेश वाले हालात कुछ महीनों में इंडिया में लाए जाएं तो आपकी क्या तैयारी होगी तो मैं बताना चाहूंगा उस भाई को कि भाई ये हालात लाने के लिए सबसे पहले हमारे ऊपर से गुजरना पड़ेगा और इतना आसान नहीं है हमारे पास में से गुजरना तो आप खुले खाओ नंगे नहाओ इंजॉय करो तुम्हारे ऊपर आंच भी नहीं आएगी मेरे भाई समझे वाकई मा महसूस होंडे फौजिया रिपोर्ट SMZ न्यूज़ ਸਾਡੇ ਭਾਰਤ ਦੇ ਫੌਜੀ ਦੀ ਇਹ ਵੀਡੀਓ ਜਿਸ ਨੂੰ ਦੇਖ ਕੇ ਤੁਸੀਂ ਵੀ ਮਾਣ ਮਹਿਸੂਸ ਕਰੋਗੇ ਜਦੋਂ ਕਿਸੇ ਨੇ ਪੁੱਛਿਆ ਕਿ ਜੇ ਭਾਰਤ 'ਚ ਬੰਗਲਾਦੇਸ਼ ਵਰਗੇ ਹਾਲਾਤ ਪੈਦਾ ਹੋ ਗਏ ਤਾਂ ਕੀ ਤਿਆਰੀ ਹੈ ਤੁਹਾਡੀ ਤਾਂ ਸੁਣੋ ਸਾਡੇ ਇਸ ਫੌਜੀ ਅਫਸਰ ਨੇ ਕੀ ਜਵਾਬ ਦਿੱਤਾ ਤਾਂ ਗਾਈਜ਼ ਇੱਕ ਭਾਈ ਨੇ ਦੋ ਲਾਈਨਾਂ ਪੋਸਟ ਕਰੀ ਹੈ ਕਿ ਅਗਰ ਬੰਗਲਾਦੇਸ਼ ਵਾਲੇ ਹਾਲਾਤ ਕੁਝ ਮਹੀਨوں ਮੇਂ ਇੰਡੀਆ ਮੇ ਲਾਏ ਜਾਏ ਤਾਂ ਆਪਕੀ ਕੀ ਤਿਆਰੀ ਹੋਗੀ ਤਾਂ ਮੈਂ ਬਤਾਨਾ ਚਾਹੁੰਗਾ ਉਸ ਭਾਈ ਕੋ ਕਿ ਭਾਈ ਇਹ ਹਾਲਾਤ ਲਾਣੇ ਕੇ ਲਈ सबसे पहले हमारे ऊपर से गुजरना पड़ेगा और इतना आसान नहीं है हमारे पास में से गुजरना तो आप खुले खाओ नंगे नहाओ एंजॉय करो तुम्हारे ऊपर आंच भी नहीं आएगी मेरे भाई समझे वाकई मान महसूस होंगे फौजिया रिपोर्ट SMZ News ਸਾਡੇ ਭਾਰਤ ਦੇ ਫੌਜੀ ਦੀ ਇਹ ਵੀਡੀਓ ਜਿਸ ਨੂੰ ਦੇਖ ਕੇ ਤੁਸੀਂ ਵੀ ਮਾਣ ਮਹਿਸੂਸ ਕਰੋਗੇ ਜਦੋਂ ਕਿਸੇ ਨੇ ਪੁੱਛਿਆ ਕਿ ਜੇ ਭਾਰਤ 'ਚ ਬੰਗਲਾਦੇਸ਼ ਵਰਗੇ ਹਾਲਾਤ ਪੈਦਾ ਹੋ ਗਏ ਤਾਂ ਕੀ ਤਿਆਰੀ ਹੈ ਤੁਹਾਡੀ ਤਾਂ ਸੁਣੋ ਸਾਡੇ ਇਸ ਫੌਜੀ ਅਫਸਰ ਨੇ ਕੀ ਜਵਾਬ ਦਿੱਤਾ ᱛੋ ਗਾਈਜ਼ ਇੱਕ ਭਾਈ ਨੇ ਦੋ ਲਾਈਨਾਂ ਪੋਸਟ ਕਰੀਆਂ ਕਿ ਅਗਰ ਬੰਗਲਾਦੇਸ਼ ਵਾਲੇ ਹਾਲਾਤ ਕੁਝ ਮਹੀਨوں 'ਚ ਇੰਡੀਆ 'ਚ ਲਾਏ ਜਾਏ ਤਾਂ ਆਪਕੀ ਕੀ ਤਿਆਰੀ ਹੋਗੀ ᱛੋ ਮੈਂ ਬਤਾਨਾ ਚਾਹਾਂਗਾ ਉਸ ਭਾਈ ਕੋ ਕਿ ਭਾਈ ਇਹ ਹਾਲਾਤ ਲਾਣੇ ਲਈ सबसे पहले हमारे ऊपर से गुजरना पड़ेगा और इतना आसान नहीं है हमारे पास में से गुजरना तो आप खुले खाओ नंगे नहाओ एंजॉय करो तुम्हारे ऊपर आंच भी नहीं आएगी मेरे भाई समझे वाकई मान महसूस होंडे इन्होंने फौजियाँ बीरो रिपोर्ट SMZ न्यूज़ ਸਾਡੇ ਭਾਰਤ ਦੇ ਫੌਜੀ ਦੀ ਇਹ ਵੀਡੀਓ ਜਿਸ ਨੂੰ ਦੇਖ ਕੇ ਤੁਸੀਂ ਵੀ ਮਾਣ ਮਹਿਸੂਸ ਕਰੋਗੇ ਜਦੋਂ ਕਿਸੇ ਨੇ ਪੁੱਛਿਆ ਕਿ ਜੇ ਭਾਰਤ 'ਚ ਬੰਗਲਾਦੇਸ਼ ਵਰਗੇ ਹਾਲਾਤ ਪੈਦਾ ਹੋ ਗਏ ਤਾਂ ਕੀ ਤਿਆਰੀ ਹੈ ਤੁਹਾਡੀ ਤਾਂ ਸੁਣੋ ਸਾਡੇ ਇਸ ਫੌਜੀ ਅਫਸਰ ਨੇ ਕੀ ਜਵਾਬ ਦਿੱਤਾ ᱛੋ ਗਾਈਜ਼ ਇੱਕ ਭਾਈ ਨੇ ਦੋ ਲਾਈਨਾਂ ਪੋਸਟ ਕਰੀਏ ਕਿ ਅਗਰ ਬੰਗਲਾਦੇਸ਼ ਵਾਲੇ ਹਾਲਾਤ ਕੁਝ ਮਹੀਨوں ਮੇਂ ਇੰਡੀਆ ਮੇ ਲਾਏ ਜਾਏ ਤਾਂ ਆਪਕੀ ਕੀ ਤਿਆਰੀ ਹੋਗੀ ᱛੋ ਮੈਂ ਬਤਾਨਾ ਚਾਹੁੰਗਾ ਉਸ ਭਾਈ ਕੋ ਕਿ ਭਾਈ ਇਹ ਹਾਲਾਤ ਲਾਣੇ ਕੇ ਲੀਏ सबसे पहले हमारे ऊपर से गुजरना पड़ेगा और इतना आसान नहीं है हमारे पास में से गुजरना तो आप खुले खाओ नंगे नाओ एंजॉय करो तुम्हारे ऊपर आंच भी नहीं आएगी मेरे भाई समझे वाकई मान महसूस होंडे इन्हों फ बीरो रिपोर्ट SMZ न्यूज़ ਸਾਡੇ ਭਾਰਤ ਦੇ ਫੌਜੀ ਦੀ ਇਹ ਵੀਡੀਓ ਜਿਸ ਨੂੰ ਦੇਖ ਕੇ ਤੁਸੀਂ ਵੀ ਮਾਣ ਮਹਿਸੂਸ ਕਰੋਗੇ ਜਦੋਂ ਕਿਸੇ ਨੇ ਪੁੱਛਿਆ ਕਿ ਜੇ ਭਾਰਤ 'ਚ ਬੰਗਲਾਦੇਸ਼ ਵਰਗੇ ਹਾਲਾਤ ਪੈਦਾ ਹੋ ਗਏ ਤਾਂ ਕੀ ਤਿਆਰੀ ਹੈ ਤੁਹਾਡੀ ਤਾਂ ਸੁਣੋ ਸਾਡੇ ਇਸ ਫੌਜੀ ਅਫਸਰ ਨੇ ਕੀ ਜਵਾਬ ਦਿੱਤਾ ਤਾਂ ਗਾਈਜ਼ ਇੱਕ ਭਾਈ ਨੇ ਦੋ ਲਾਈਨਾਂ ਪੋਸਟ ਕਰੀਆਂ ਕਿ ਅਗਰ ਬੰਗਲਾਦੇਸ਼ ਵਾਲੇ ਹਾਲਾਤ ਕੁਝ ਮਹੀਨوں 'ਚ ਇੰਡੀਆ 'ਚ ਲਾਏ ਜਾਏ ਤਾਂ ਆਪकी ਕੀ ਤਿਆਰੀ ਹੋਗੀ ਤਾਂ ਮੈਂ ਬਤਾਨਾ ਚਾਹੁੰਗਾ ਉਸ ਭਾਈ ਕੋ ਕਿ ਭਾਈ ਇਹ ਹਾਲਾਤ ਲਾਣੇ ਲਈ सबसे पहले हमारे ऊपर से गुजरना पड़ेगा और इतना आसान नहीं है हमारे पास में से गुजरना तो आप खुले खाओ नंगे नहाओ एंजॉय करो तुम्हारे ऊपर आंच भी नहीं आएगी मेरे भाई समझे वाकई मान महसूस होंगे फौजिया रिपोर्ट एसएमजेड न्यूज़ ਸਾਡੇ ਭਾਰਤ ਦੇ ਫੌਜੀ ਦੀ ਇਹ ਵੀਡੀਓ ਜਿਸ ਨੂੰ ਦੇਖ ਕੇ ਤੁਸੀਂ ਵੀ ਮਾਣ ਮਹਿਸੂਸ ਕਰੋਗੇ ਜਦੋਂ ਕਿਸੇ ਨੇ ਪੁੱਛਿਆ ਕਿ ਜੇ ਭਾਰਤ 'ਚ ਬੰਗਲਾਦੇਸ਼ ਵਰਗੇ ਹਾਲਾਤ ਪੈਦਾ ਹੋ ਗਏ ਤਾਂ ਕੀ ਤਿਆਰੀ ਹੈ ਤੁਹਾਡੀ ਤਾਂ ਸੁਣੋ ਸਾਡੇ ਇਸ ਫੌਜੀ ਅਫਸਰ ਨੇ ਕੀ ਜਵਾਬ ਦਿੱਤਾ ᱛੋ ਗਾਈਜ਼ ਇੱਕ ਭਾਈ ਨੇ ਦੋ ਲਾਈਨਾਂ ਪੋਸਟ ਕਰੀਏ ਕਿ ਅਗਰ ਬੰਗਲਾਦੇਸ਼ ਵਾਲੇ ਹਾਲਾਤ ਕੁਝ ਮਹੀਨوں ਮੇਂ ਇੰਡੀਆ ਮੇ ਲਾਏ ਜਾਏ ਤਾਂ ਆਪਕੀ ਕੀ ਤਿਆਰੀ ਹੋਗੀ ਤੋ ਮੈਂ ਬਤਾਨਾ ਚਾਹਾਂਗਾ ਉਸ ਭਾਈ ਕੋ ਕਿ ਭਾਈ ਇਹ ਹਾਲਾਤ ਲਾਣੇ ਕੇ ਲੀਏ सबसे पहले हमारे ऊपर से गुजरना पड़ेगा और इतना आसान नहीं है हमारे पास में से गुजरना तो आप खुले खाओ नंगे नहाओ एंजॉय करो तुम्हारे ऊपर आंच भी नहीं आएगी मेरे भाई समझे वाकई मान महसूस होंडे इना फौजिया रिपोर्ट एस एम जेड न्यूज ਸਾਡੇ ਭਾਰਤ ਦੇ ਫੌਜੀ ਦੀ ਇਹ ਵੀਡੀਓ ਜਿਸ ਨੂੰ ਦੇਖ ਕੇ ਤੁਸੀਂ ਵੀ ਮਾਣ ਮਹਿਸੂਸ ਕਰੋਗੇ ਜਦੋਂ ਕਿਸੇ ਨੇ ਪੁੱਛਿਆ ਕਿ ਜੇ ਭਾਰਤ 'ਚ ਬੰਗਲਾਦੇਸ਼ ਵਰਗੇ ਹਾਲਾਤ ਪੈਦਾ ਹੋ ਗਏ ਤਾਂ ਕੀ ਤਿਆਰੀ ਹੈ ਤੁਹਾਡੀ ਤਾਂ ਸੁਣੋ ਸਾਡੇ ਇਸ ਫੌਜੀ ਅਫਸਰ ਨੇ ਕੀ ਜਵਾਬ ਦਿੱਤਾ ᱛੋ ਗਾਈਜ਼ ਇੱਕ ਭਾਈ ਨੇ ਦੋ ਲਾਈਨਾਂ ਪੋਸਟ ਕਰੀ ਹੈ ਕਿ ਅਗਰ ਬੰਗਲਾਦੇਸ਼ ਵਾਲੇ ਹਾਲਾਤ ਕੁਝ ਮਹੀਨਿਆਂ 'ਚ ਇੰਡੀਆ 'ਚ ਲਾਏ ਜਾਏ ਤਾਂ ਆਪਕੀ ਕੀ ਤਿਆਰੀ ਹੋਗੀ ᱛੋ ਮੈਂ ਬਤਾਨਾ ਚਾਹੁੰਗਾ ਉਸ ਭਾਈ ਕੋ ਕਿ ਭਾਈ ਇਹ ਹਾਲਾਤ ਲਾਣੇ ਲਈ ਸਭ ਤੋਂ ਪਹਿਲੇ ਸਾਡੇ ਉੱਪਰੋਂ ਸੇ ਗੁਜ਼ਰਨਾ ਪੜੇਗਾ ਔਰ ਇਤਨਾ ਆਸਾਨ ਨਹੀਂ ਹੈ ਹਮਾਰੇ ਪਾਸ ਮੈਸੇ ਗੁਜ਼ਰਨਾ। ਤੋ ਆਪ ਖੁੱਲੇ ਖਾਓ ਨੰਗੇ ਨਾਓ ਇੰਜੋਏ ਕਰੋ। ਤੁਹਾਰੇ ਉੱਪਰ ਆਂਚ ਵੀ ਨਹੀਂ ਆਏਗੀ ਮੇਰੇ ਭਾਈ। ਸਮਝੇ? ਵਾਕਈ ਮਾਣ ਮਹਿਸੂਸ ਹੁੰਦਾ ਸਾਡੇ ਇਹਨਾਂ ਫੌਜੀਆ ਤੇ। ਬਿਊਰੋ ਰਿਪੋਰਟ ਐਸ ਐਮ ਜ਼ेड ਨਿਊਜ਼। ਸਾਡੇ ਭਾਰਤ ਦੇ ਫੌਜੀ ਦੀ ਇਹ ਵੀਡੀਓ ਜਿਸ ਨੂੰ ਦੇਖ ਕੇ ਤੁਸੀਂ ਵੀ ਮਾਣ ਮਹਿਸੂਸ ਕਰੋਗੇ। ਜਦੋਂ ਕਿਸੇ ਨੇ ਪੁੱਛਿਆ ਕਿ ਜੇ ਭਾਰਤ 'ਚ ਬੰਗਲਾਦੇਸ਼ ਵਰਗੇ ਹਾਲਾਤ ਪੈਦਾ ਹੋ ਗਏ ਤਾਂ ਕੀ ਤਿਆਰੀ ਹੈ ਤੁਹਾਡੀ? ਤਾਂ ਸੁਣੋ ਸਾਡੇ ਇਸ ਫੌਜੀ ਅਫਸਰ